ਪੰਜਾਬ ਸਰਕਾਰ ਵੱਲੋਂ ਅੱਜ ਕੈਬਨਿਟ ਦੀ ਅਹਿਮ ਮੀਟਿੰਗ ਬੁਲਾਈ ਗਈ ਸੀ, ਜੋ ਕਿ ਹੁਣ ਖਤਮ ਹੋ ਚੁੱਕੀ ਹੈ। ਇਸ ਮੀਟਿੰਗ ਦੇ ਵਿੱਚ ਕਈ ਵੱਡੇ ਐਲਾਨ ਕੀਤੇ ਗਏ ਨੇ। ਪੰਜਾਬ ਸਰਕਾਰ ਨੇ ਉਦਯੋਗਪਤੀਆਂ ਨੂੰ ਵੱਡਾ ਤੋਹਫਾ ਦਿੱਤਾ ਹੈ। ਮਾਨ ਸਰਕਾਰ ਦੇ ਵੱਲੋਂ ਲੈਂਡ ਇਨਹਾਂਸਮੈਂਟ ਲਈ O T S scheme ਨੂੰ ਹਰੀ ਝੰਡੀ ਦਿੱਤੀ ਗਈ ਹੈ। ਲੈਂਡ ਇਨਹਾਂਸਮੈਂਟ ਬਕਾਏ ਉੱਤੇ ਹੁਣ ਅੱਠ ਪਰਸੈਂਟ ਫਲੈਟ ਵਿਆਜ ਲਗਾਇਆ ਜਾਵੇਗਾ ਤੇ ਇਹ O T S scheme ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਦੇ ਨਾਲ ਹੀ ਕੰਪਾਊਂਡਿੰਗ ਵਿਆਜ ਤੇ ਪੈਨਲਟੀ ਮੁਆਫ ਕੀਤੀ ਜਾਵੇਗੀ। ਲੋਕਾਂ ਦੇ ਲਈ ਦੋ ਹੈਲਪ ਕਾਊਂਟਰ ਵੀ ਸਥਾਪਿਤ ਕੀਤੇ ਜਾਣਗੇ। ਦੋਵੇਂ ਸਕੀਮਾਂ ਇਕੱਤੀ ਦਸੰਬਰ ਤੱਕ ਲਾਗੂ ਰਹਿਣਗੀਆਂ। ਇਹ ਜਾਣਕਾਰੀ cabnet meeting ਦੇ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਦਿੱਤੀ। ਉਹਨਾਂ ਦੱਸਿਆ ਕਿ ਜਲਦ ਹੀ ਨਵੀਂ ਇੰਡਸਟਰੀ ਪਾਲਿਸੀ ਲਿਆ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਇਸ ਨੂੰ ਦੇਸ਼ ਦੇ ਹਰ ਹਿੱਸਿਆਂ ਦੇ ਵਿੱਚ ਲਾਗੂ ਕੀਤਾ ਜਾਵੇ।
ਅੱਜ ਜਿਹੜਾ ਇੱਕ ਐਡਾ ਵੱਡਾ ਫੈਸਲਾ ਪੰਜਾਬ ਕੈਬਨਿਟ ਦੇ ਵਿੱਚ ਹੋਇਆ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹਦੇ ਤੋਂ ਬਾਅਦ ਚੋਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਚੋਂ ਮੈਨੂੰ ਲੱਗਦਾ ਪੰਜਾਬ ਦੇ ਸਨਅਤ ਦੇ ਅੰਦਰ ਔਰ ਪੰਜਾਬ ਦੇ ਸਨਅਤਕਾਰਾਂ ਦੇ ਵਿੱਚ ਅੱਜ ਬੜਾ ਜੋਸ਼ ਆ ਜਾਊਗਾ। ਅੱਜ ਪੰਜਾਬ ਦੇ ਸਨਅਤ ਨੂੰ, ਅੱਜ ਉਦਯੋਗਪਤੀਆਂ ਨੂੰ ਅੱਜ ਇੱਕ ਬੜਾ ਨਵਾਂ ਹੁਲਾਰਾ ਮਿਲੂਗਾ, ਜਿਹਦੇ ਤਹਿਤ ਅੱਜ ਪੰਜਾਬ ਸਰਕਾਰ ਨੇ ਦੋ O T S ਸਕੀਮਾਂ ਨੂੰ ਕੈਬਨਿਟ ਦੇ ਵਿੱਚੋਂ ਪ੍ਰਵਾਨਗੀ ਦੇਤੀ, ਜਿਹਦੇ ਵਿੱਚ ਪਹਿਲੀ ਸਕੀਮ ਹੈ ਲੈਂਡ ਐਨਹਾਂਸਮੈਂਟ ਦੀ ਸਕੀਮ ਦੀ O T S। Land enhancement ਕੀ ਹੈ? ਮੰਨ ਲਓ ਜਦੋਂ ਜਦੋਂ ਇਹ ਉਦਯੋਗਿਕ ਫੋਕਲ ਪੁਆਇੰਟ ਕੱਟੇ ਸੀ, ਉਸ ਸਮੇਂ ਮੰਨ ਲਓ ਇਹਦੀ ਐਗਜ਼ਾਮਪਲ ਦੀ ਤੌਰ ਤੇ ਦੱਸ ਦੋ, ਮੰਨ ਲਓ ਕਿਸੇ ਨੇ ਦੋ ਸੌ ਏਕੜ ਜਾਂ ਤਿੰਨ ਸੌ ਏਕੜ 'ਚ ਫੋਕਲ ਪੁਆਇੰਟ ਕੱਟਿਆ, ਤਾਂ ਜਿਹੜੀ ਉਹਦੀ ਇੱਕ ਨਿਰਧਾਰਿਤ ਫੀਸ ਬਣੀ ਸੀ ਉਸ ਸਮੇਂ, ਮੰਨ ਲਓ ਪੀਐਸਆਈਸੀ ਨੇ ਉਹਨਾਂ ਲੈਂਡ ਹੋਲਡਰਾਂ ਨੂੰ, ਕਿਸਾਨਾਂ ਨੂੰ ਜਾਂ ਜਿਹਨਾਂ ਤੋਂ ਵੀ ਉਹਨਾਂ ਨੇ ਜ਼ਮੀਨ ਪਰਚੇਜ਼ ਕੀਤੀ, ਉਹਨਾਂ ਨੂੰ ਦਿੱਤੀ, ਜਿਹੜੀ ਉਹਨਾਂ ਦੀ ਬਣਦੀ ਫੀਸ ਸੀ, ਕੀਮਤ ਸੀ ਉਹਨਾਂ ਦੀ ਜੋ ਬਣਦੀ ਦਿੱਤੀ। ਉਸ ਤੋਂ ਬਾਅਦ ਚੋਂ ਜਦੋਂ ਉਹ ਉਹਨਾਂ ਚੋਂ ਕੋਈ ਸੱਜਣ ਕੋਰਟ ਦੇ ਵਿੱਚ ਗਏ, ਚਾਹੇ ਉਹ ਲੋਅਰ ਕੋਰਟ 'ਚ ਗਏ, ਸੈਸ਼ਨ ਕੋਰਟ 'ਚ ਗਏ, ਹਾਈ ਕੋਰਟ 'ਚ ਗਏ, ਤਾਂ ਜਦੋਂ ਜਦੋਂ ਵੀ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਨਹਾਂਸਮੈਂਟ ਆਈ, ਤਾਂ ਉਹ ਇਨਹਾਂਸਮੈਂਟ ਪੀਐਸਆਈਈਸੀ ਨੇ ਉਹਨਾਂ ਨੂੰ, ਜਿਹੜੇ ਲੈਂਡ ਹੋਲਡਰ ਸੀ, ਉਹਨਾਂ ਨੂੰ ਦੇਤੇ ਪੈਸੇ। ਪਰੰਤੂ ਉਹ ਇੱਕ ਉਹ ਜਿਹੜੇ ਪੈਸਾ ਜਿਹੜਾ ਪੀਐਸਆਈਈਸੀ ਨੇ ਉਹਨਾਂ ਨੂੰ, ਲੈਂਡ ਹੋਲਡਰਾਂ ਨੂੰ ਦੇਤਾ ਸੀ, ਮਾਲਕਾਂ ਨੂੰ, ਉਹ ਪੈਸੇ ਰਿਕਵਰ ਜਿਹੜੇ ਕਰਨੇ ਸੀ, ਉਹ ਜਿਨ੍ਹਾਂ ਨੂੰ ਅਲਾਟਮੈਂਟਸ ਆਫ ਪਲਾਟਸ ਹੋਈ ਸੀ ਉਹਨਾਂ ਤੋਂ ਕਰਨੇ ਸੀ ਉਹ ਇਨਹਾਂਸਮੈਂਟ। ਇੱਕ ਕਾਮਨ ਪ੍ਰਤੀਕਿਰਿਆ ਆਲ ਓਵਰ ਇੰਡੀਆ ਦੇ ਵਿੱਚ ਇਸੇ ਤਰੀਕੇ ਦੀ ਪ੍ਰੈਕਟਿਸ ਅਪਣਾਈ ਜਾਂਦੀ ਹੈ।
ਪਰ ਇਹ ਜਿਹੜੀ ਲੈਂਡ ਐਨਹਾਂਸਮੈਂਟ ਦੀ ਸਕੀਮ ਸੀ, ਇਹਦੇ ਉੱਤੇ ਜੇ ਇੱਕ ਟਾਈਮ ਸੀ ਵੀ ਇੰਨੀ ਦੇਰ ਦੇ ਵਿੱਚ ਤੁਸੀਂ ਇਹ ਲੈਂਡ ਐਨਹਾਂਸਮੈਂਟ ਦੇ ਪੈਸੇ ਦਿਓ, ਤਾਂ ਜਿਨ੍ਹਾਂ ਨੇ ਤਾਂ ਉਹ ਦੇਤੇ ਸੀ ਠੀਕ ਹੈ, ਪਰ ਜਿਨ੍ਹਾਂ ਨੇ ਉਸ ਲੈਂਡ ਐਨਹਾਂਸਮੈਂਟ ਦੇ ਪੈਸੇ ਨਹੀਂ ਭਰੇ ਸੀ ਪਲਾਟ ਹੋਲਡਰਾਂ ਨੇ, ਤਾਂ ਉਹਦੇ ਉੱਤੇ ਇੱਕ ਤਾਂ ਕੰਪਾਊਂਡਡ ਕੰਪਾਊਂਡਿੰਗ ਵਿਆਜ ਪੈਂਦਾ ਸੀ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਚੱਕਰਵਰਤੀ ਵਿਆਜ ਕਹਿੰਦੇ, ਉਹ ਵੀ ਪੈਂਦਾ ਸੀ, ਪਲੱਸ ਉਹਦੇ ਉੱਤੇ ਉਹਨਾਂ ਨੂੰ ਪੈਨਲਟੀ ਜਿਹੜੀ ਪੀਨਲ ਇੰਟਰਸਟ ਹੈ ਉਹ ਵੀ ਪੈ ਜਾਂਦਾ ਸੀ। ਤਾਂ ਪੰਜਾਬ ਸਰਕਾਰ ਨੇ ਅੱਜ ਬਹੁਤ ਵੱਡਾ ਇੱਕ ਰਿਮਾਰਕੇਬਲ ਕਦਮ ਚੱਕਿਆ ਔਰ ਮੈਨੂੰ ਦੱਸਦੇ ਹੋਏ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਪੰਜਾਬ ਸਰਕਾਰ ਨੇ ਲੈਂਡ ਐਨਹਾਂਸਮੈਂਟ ਦੇ ਉੱਤੇ ਸਿਰਫ ਤੇ ਸਿਰਫ ਅੱਠ ਪਰਸੈਂਟ ਫਲੈਟ, ਅੱਠ ਪਰਸੈਂਟ ਫਲੈਟ ਇਹਦੇ ਤੇ ਸਕੀਮ ਦਿੱਤੀ O T S ਦੀ ਕਿ ਜਿਨ੍ਹਾਂ ਦੀਆਂ ਵੀ ਐਨਹਾਂਸਮੈਂਟ ਦੀਆਂ ਜਿਹੜੀਆਂ ਕਿ ਕਿਸ਼ਤਾਂ ਟੁੱਟੀਆਂ ਹੋਈਆਂ ਜਾਂ ਜਿਨ੍ਹਾਂ ਦੇ ਉੱਤੇ ਕਿਸੇ ਕਿਸਮ ਦਾ ਵਿਆਜ ਪਏ ਹੋਏ ਨੇ, ਉਹ ਸਾਰਾ penal interest, compounding interest total ਮਾਫ ਕਰਕੇ ਸਿਰਫ ਅੱਠ ਪਰਸੈਂਟ ਤੁਸੀਂ ਆਪਣੀ ਇਹਦੀ ਕਾਸਟ ਭਰੋ ਤੇ ਇਹਦਾ ਜਿਹੜਾ ਲਾਭ ਹੈ ਉਹ ਉਠਾਓ।